ਪੁਲਸ ਵਾਲਿਆਂ ਨੂੰ ਧੱਕਾ ਮੁੱਕੀ ਕਰਨੀ ਪਈ ਮਹਿੰਗੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਈ ਕਾਰਵਾਈ। ਹੁਣ ਪੁਲਸ ਮੁਲਾਜ਼ਮਾਂ ਤੇ ਹੋ ਗਿਆ ਵੱਡਾ ਐਕਸ਼ਨ। ਪੁਲਸ ਜਿੱਥੇ ਚੰਗੇ ਕੰਮ ਕਰਦੀ ਹੈ ਤੇ ਸਮਾਜ ਦੇ ਵਿੱਚ ਮਾੜੇ ਅਨਸਰਾਂ ਤੇ ਨਕੇਲ ਕੱਸਦੀ ਹੈ, ਤਾਂ ਉੱਥੇ ਹੀ ਕਈ ਵਾਰ ਪੁਲਸ ਮਹਿਕਮੇ ਦੇ ਕੁਝ ਮੁਲਾਜ਼ਮਾਂ ਕਰਕੇ ਪੁਲਸ ਦਾ ਅਕਸ ਵੀ ਖਰਾਬ ਹੁੰਦਾ ਹੈ ਤੇ ਪੁਲਸ ਦਾ ਅਕਸ ਖਰਾਬ ਕਰਨ ਵਾਲੀ ਅਜਿਹੀ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੀਤੇ ਦਿਨੀ ਵਾਇਰਲ ਹੋਈ ਸੀ ਤੇ ਇਹ ਵੀਡੀਓ ਨਗਰ ਕੌਂਸਲ ਅਮਲੋਹ ਦੀਆਂ ਚੋਣਾਂ ਦੌਰਾਨ ਦੀ ਦੱਸੀ ਜਾ ਰਹੀ ਸੀ। ਇਸ ਵੀਡੀਓ ਦੇ ਵਿੱਚ ਪੁਲਸ ਮੁਲਾਜ਼ਮ ਦੋ ਨੌਜਵਾਨਾਂ ਦੇ ਨਾਲ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਸੀ ਕਿ ਇਹ ਅਮਲੋਹ ਦੇ ਕਚਹਿਰੀ ਰੋਡ ਦੀ ਵੀਡੀਓ ਹੈ। ਇਸ ਦੇ ਵਿੱਚ ਹੁਣ ਡੀਐਸਪੀ ਅਮਲੋਹ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵੀਡੀਓ ਦੇ ਵਿੱਚ ਧੱਕਾ ਮੁੱਕੀ ਕਰਨ ਵਾਲੇ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਹੈ ਕਿ ਘਟਨਾ ਵਾਰਡ ਨੰਬਰ 9 ਦੇ ਵਿੱਚ ਵਾਪਰੀ ਸੀ ਤੇ ਦੋ ਰਾਜਨੀਤਿਕ ਪਾਰਟੀਆਂ ਵਿੱਚ ਆਪਸੀ ਬਹਿਸਬਾਜ਼ੀ ਦੌਰਾਨ ਪੁਲਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਨੌਜਵਾਨਾਂ ਦੇ ਨਾਲ ਪੁਲਸ ਵੱਲੋਂ ਧੱਕਾ ਮੁੱਕੀ ਕੀਤੀ ਗਈ ਤੇ ਇਸ ਕਰਕੇ ਪੁਲਸ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਇਹ ਕਿਹਾ ਹੈ ਕਿ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ।
ਡੀਐਸਪੀ ਅਮਲੋਹ, ਸਾਡੇ ਅਮਲੋਹ ਵਿਖੇ ਐਮਸੀ ਦੀਆਂ ਚੋਣਾਂ ਸੀਗੀਆਂ ਮਿਊਨਿਸਪਲ ਕਮੇਟੀ ਦੀਆਂ ਮਿਤੀ 21 ਦਸੰਬਰ ਨੂੰ, ਤੇ ਉਸ 9 ਨੰਬਰ ਵਾਰਡ ਤੇ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਹੋਈ ਸੀ। ਉਹਨੂੰ ਛਡਾਉਣ ਲਈ, ਉਹਨੂੰ ਮੈਨੇਜ ਕਰਨ ਲਈ ਸਾਡੇ ਮੁਲਾਜ਼ਮ ਉੱਥੇ ਹਾਜ਼ਰ ਸੀਗੇ। ਇੰਨੇ ਵਿੱਚ ਸਾਡੇ ਮੁਲਾਜ਼ਮਾਂ ਵੱਲੋਂ ਜਿਹੜਾ ਦੋ ਨੌਜਵਾਨ ਸੀ, ਦੋ ਨੌਜਵਾਨਾਂ ਨਾਲ ਧੱਕਾ ਮੁੱਕੀ ਕੀਤੀ ਤੇ ਉਹਨਾਂ ਦੀ ਇਸ ਇਨਸਲਟ ਹੋਈ ਹੈਗੀ ਤੇ ਉਹਨਾਂ ਨੂੰ ਕੋਈ ਇੱਕ ਥੱਪੜ ਵੀ ਕਿਸੇ ਵੱਲੋਂ ਸਾਡੇ ਮੁਲਾਜ਼ਮ ਵੱਲੋਂ ਵੱਜਿਆ। ਸੋ ਇਹ ਜਿਹੜੀ ਇਹ ਘਟਨਾ ਵਾਇਰਲ ਹੋਈ ਸੀ, ਸਾਨੂੰ ਇਹਦੇ ਲਈ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਤੋ ਅਸੀਂ ਜਿਹੜੇ ਇਹ ਮੁਲਾਜ਼ਮਾਂ ਨੇ ਜਿਹੜੀ ਗਲਤੀ ਕੀਤੀ ਹੈਗੀ, ਉਹਦੇ ਸਬੰਧ ਵਿੱਚ ਇਹਨਾਂ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਜਾਂਦਾ ਹੈਗਾ। ਸਸਪੈਂਡ ਕਰਕੇ ਇਹਨਾਂ ਦੀ ਡਿਪਾਰਟਮੈਂਟ ਇਨਕੁਆਰੀ ਵਾਸਤੇ ਸੀਨੀਅਰ ਅਫਸਰਾਂ ਵੱਲੋਂ ਮੇਰੇ ਵੱਲੋਂ ਲਿਖ ਕੇ ਭੇਜਿਆ ਜਾ ਰਿਹਾ ਤੇ ਤਾਂ ਜੋ ਇਸ ਤਰ੍ਹਾਂ ਦੀ ਅੱਗੇ ਤੋਂ ਘਟਨਾ ਨਾ ਹੋਵੇ। ਸੋ ਇਹ ਜਿਹੜੀ ਦੋ ਨੌਜਵਾਨਾਂ ਨਾਲ ਇਹ ਘਟਨਾ ਹੋਈ ਹੈਗੀ, ਇਹ ਨਿੰਦਣਯੋਗ ਹੈਗੀ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਏਗੀ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।